Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਜੋਤ ਸਿੰਘ। ਤਾਂ ਰਾਵੀ ਦਰਿਆ ਦਾ ਤੁਹਾਨੂੰ ਹਾਲ ਦਿਖਾਵਾਂਗੇ, ਸ਼ੂਕਦਾ ਹੋਇਆ ਪਾਣੀ ਆ ਰਿਹਾ ਲਗਾਤਾਰ। ਪਾਣੀ ਜਿਹੜਾ ਲਗਾਤਾਰ ਪੰਜਾਬ ਦੇ ਵੱਖੋ-ਵੱਖ ਇਲਾਕਿਆਂ ਦੇ ਵਿੱਚ ਵਧਦਾ ਜਾ ਰਿਹਾ। ਔਰ ਅੱਜ ਅਸੀਂ ਜਿਸ ਥਾਂ ਤੇ ਖੜੇ ਹਾਂ, ਅੱਜ ਤੁਸੀਂ ਦੇਖ ਸਕਦੇ ਹੋ, ਠੀਕ ਦੋ ਦਿਨ ਪਹਿਲਾਂ ਅਸੀਂ ਆਏ ਸੀ ਮਾਧੋਪੁਰ ਬਰਾਜ ਤੇ, ਜਿੱਥੇ ਫਲੱਡ ਗੇਟ ਟੁੱਟਣ ਦੇ ਨਾਲ ਪਾਣੀ ਜਿਹੜਾ ਇੰਨਾ ਜ਼ਿਆਦਾ ਵੱਧ ਗਿਆ ਸੀ ਔਰ ਨਹਿਰੀ ਮਹਿਕਮੇ ਦੇ ਇੱਕ ਮੁਲਾਜ਼ਮ ਦੀ ਮੌਤ ਵੀ ਹੋ ਗਈ ਸੀ। ਤੁਸੀਂ ਆਹ ਤਸਵੀਰਾਂ ਦੇਖੋ, ਜਿੱਥੇ ਅਸੀਂ ਹੁਣ ਖੜੇ ਹਾਂ, ਆਹ ਪੂਰੀ ਸੜਕ ਜਿਹੜੀ ਹੈ ਸੀਗੀ ਉਸ ਸਮੇਂ, ਪਰ ਅੱਜ ਇਹ ਸਾਰੀ ਸੜਕ ਪਾਣੀ ਦੇ ਵਿੱਚ ਢਹਿ ਢੇਰੀ ਹੋ ਗਈ ਹੈ, ਪਾਣੀ ਦੇ ਵਿੱਚ ਹੀ ਰੁੜ ਗਈ। ਤੁਸੀਂ ਪਾਣੀ ਦੀਆਂ ਛੱਲਾਂ ਦੇਖੋ ਕਿਸ ਪ੍ਰਕਾਰ, ਕਿਉਂਕਿ ਕਸ਼ਮੀਰ ਦੇ ਵਿੱਚ ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ ਔਰ ਕਸ਼ਮੀਰ ਦੇ ਵਿੱਚ ਜਿਹੜੀ ਬਾਰਿਸ਼ ਹੋ ਰਹੀ ਹੈ, ਉਸ ਤੋਂ ਬਾਅਦ ਰਾਵੀ ਦਰਿਆ ਦੇ ਵਿੱਚ ਪਾਣੀ ਦੇਖੋ ਤੁਸੀਂ ਕਿੰਨਾ ਜ਼ਿਆਦਾ ਵੱਧ ਚੁੱਕਿਆ। ਪਾਣੀ ਦਾ ਫਲੋ ਤੁਸੀਂ ਦੇਖ ਸਕਦੇ ਹੋਗੇ ਤਸਵੀਰਾਂ ਦੇ ਵਿੱਚ, ਔਰ ਖਾਸ ਤੌਰ ਤੇ ਜਿਹੜਾ ਪਾਣੀ ਨੇ ਨੁਕਸਾਨ ਕੀਤਾ ਉਹ ਵੀ ਤੁਹਾਨੂੰ ਦਿਖਾਵਾਂਗੇ। ਘਰਾਂ ਦੇ ਘਰ ਢਹਿ ਗਏ ਨੇ ਔਰ ਦੂਜੇ ਪਾਸੇ ਇੱਕ ਸਾਹਮਣੇ ਘਰ ਹੁੰਦਾ ਸੀ, ਜਦੋਂ ਅਸੀਂ ਦੋ ਦਿਨ ਪਹਿਲਾਂ ਆਏ ਹਾਂ, ਦੋ ਦਿਨ ਪਹਿਲਾਂ ਆਏ ਹਾਂ ਤਾਂ ਉੱਥੇ ਸਾਹਮਣੇ ਘਰ ਸੀ, ਪਰ ਅੱਜ ਉੱਥੇ ਹੁਣ ਘਰ ਮੌਜੂਦ ਨਹੀਂ ਹੈ, ਰੁੜ ਗਿਆ ਪਾਣੀ ਦੇ ਵਿੱਚ। ਤੇ ਆਹ ਸਾਰੀ ਸੜਕ ਸੀਗੀ ਜਿਸ ਦਿਨ ਅਸੀਂ ਆਏ, ਦੋ ਦਿਨ ਪਹਿਲਾਂ ਆਏ ਸੀ, ਉਹ ਸਾਰੀ ਸੜਕ ਸੀ ਇੱਥੇ, ਪਰ ਹੁਣ ਇਹ ਸਾਰੀ ਸੜਕ ਪਾਣੀ ਦੇ ਵਿੱਚ ਹੀ ਰੁੜ ਚੁੱਕੀ ਹੈ। ਔਰ ਪਾਣੀ ਦੀਆਂ ਛੱਲਾਂ ਦੇਖੋ, ਆਹ ਤਸਵੀਰਾਂ ਜ਼ਰੂਰ ਦਿਖਾਈ ਚਲੋ ਦਵਿੰਦਰ, ਪਾਣੀ ਦੀਆਂ ਛੱਲਾਂ, ਕਿਉਂਕਿ ਇੰਨਾ ਤੇਜ਼ ਪਾਣੀ ਰਾਵੀ ਦਰਿਆ ਦੇ ਵਿੱਚ ਵਗ ਰਿਹਾ ਹੈ। ਔਰ ਇਸ ਤੋਂ ਬਾਅਦ ਇਸ ਤੋਂ ਬਾਅਦ ਜਿਹੜਾ ਹੈਗਾ ਵੱਖੋ ਵੱਖਰੇ ਏਰੀਏ, ਤੁਸੀਂ ਬਿਆਸ ਦਰਿਆ ਲਾ ਲਓ, ਸਤਲੁਜ ਦਰਿਆ ਲਾ ਲਓ, ਸਾਰੇ ਓਵਰਫਲੋ ਕਰ ਚੁੱਕੇ ਨੇ। ਸਾਰਿਆਂ ਦੇ ਵਿੱਚ ਪਾਣੀ ਜਿਹੜਾ ਹੈਗਾ ਉਹ ਵੱਧਦਾ ਜਾ ਰਿਹਾ ਹੈਗਾ, ਜਿਹਦੇ ਕਰਕੇ ਹੁਣ ਘੱਗਰ ਦੇ ਉੱਪਰ ਵੀ ਅਸਰ ਪੈਣਾ ਸ਼ੁਰੂ ਹੋ ਗਿਆ। ਘੱਗਰ ਦੇ ਉੱਪਰ ਤਾਂ ਅਸਰ ਹਮੇਸ਼ਾ ਤੁਸੀਂ ਦੇਖਿਆ ਹੋਊਗਾ, ਇਹ ਜਿਹੜਾ ਦਰਿਆ ਹੈਗਾ ਇਹ ਇੱਕ ਬਰਸਾਤੀ ਦਰਿਆ ਹੈਗਾ, ਜਦੋਂ ਬਰਸਾਤ ਹੁੰਦੀ ਹੈ ਉਦੋਂ ਹੀ ਘੱਗਰ ਦੇ ਵਿੱਚ ਪਾਣੀ ਆਉਂਦਾ, ਨਹੀਂ ਘੱਗਰ ਦੇ ਵਿੱਚ ਅਮੂਮਨ ਤੌਰ ਤੇ ਕੋਈ ਬਹੁਤਾ ਪਾਣੀ ਨਹੀਂ ਹੁੰਦਾ। ਆਹ ਰਾਵੀ ਦਰਿਆ ਦੇਖੋ ਤੁਸੀਂ ਕਿਸ ਪ੍ਰਕਾਰ ਛੱਲਾਂ ਜਿਹੜੀਆਂ ਪਾਣੀ ਦੀਆਂ ਉਹ ਵੱਜ ਰਹੀਆਂ ਨੇ ਉੱਚੀਆਂ ਉੱਚੀਆਂ, ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਜੀਵ ਜੰਤੂ ਇਸ ਦੇ ਵਿੱਚ ਰੁੜਦੇ ਆ ਰਹੇ ਨੇ। ਅਸੀਂ ਦੇਖ ਰਹੇ ਸੀ ਪਿਛਲੇ ਕੁਝ ਮਿੰਟਾਂ ਤੋਂ ਕਈ ਜਾਨਵਰ ਇਸ ਦੇ ਵਿੱਚ ਰੁੜਦੇ ਆ ਰਹੇ ਨੇ। ਪਰ ਆਹ ਤਸਵੀਰਾਂ ਜਿਹੜੀਆਂ ਨੇ ਰਾਵੀ ਦਰਿਆ ਦੀਆਂ, ਰਾਵੀ ਦਰਿਆ ਤੁਸੀਂ ਦੇਖੋ ਔਰ ਖਾਸ ਤੌਰ ਤੇ ਛੱਲਾਂ ਦੀ ਤੁਸੀਂ ਆਵਾਜ਼ ਵੀ ਸੁਣੋ ਨਾਲ ਨਾਲ। ਤਾਂ ਤਸਵੀਰਾਂ ਨੇ ਰਾਵੀ ਦਰਿਆ, ਰਾਵੀ ਦਰਿਆ ਲਗਾਤਾਰ, ਕਿਉਂਕਿ ਕਸ਼ਮੀਰ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਨੇ, ਕਸ਼ਮੀਰ ਦੇ ਵਿੱਚ ਮੀਂਹ ਪੈ ਰਹੇ ਨੇ, ਜਿਹਦਾ ਅਸਰ ਜਿਹੜਾ ਇਹ ਰਾਵੀ ਦਰਿਆ ਦੇ ਵਿੱਚ ਦਿਖਣਾ ਸ਼ੁਰੂ ਹੋ ਗਿਆ। ਔਰ ਉਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਲਗਾਤਾਰ ਹਿਮਾਚਲ ਦੇ ਵਿੱਚ ਮਨਾਲੀ ਦੇ ਵਿੱਚ ਬਹੁਤ ਜ਼ਿਆਦਾ ਬਰਸਾਤ ਪਈ ਹੈ, ਜਿਹਦੇ ਕਰਕੇ ਮਨਾਲੀ ਸ਼ਹਿਰ ਦਾ ਤਾਂ ਬੁਰਾ ਹਾਲ ਹੋਇਆ, ਪੂਰੇ ਦਾ ਪੂਰਾ ਬਿਆਸ ਦਰਿਆ ਨੇ ਜਿਹੜਾ ਬਹੁਤ ਮਾੜਾ ਹਾਲ ਉੱਥੇ ਕੀਤਾ ਗਾ। ਪਰ ਤੁਸੀਂ ਆ ਰਾਵੀ ਦਰਿਆ ਦਾ ਦੇਖੋ, ਰਾਵੀ ਦਰਿਆ ਕਿਵੇਂ ਵਗ ਰਿਹਾ, ਕਿੰਨਾ ਜ਼ਿਆਦਾ ਪਾਣੀ ਫੁੱਲ ਸਪੀਡਾਂ ਦੇ ਉੱਪਰ ਆ ਰਿਹਾ ਗਾ। ਇੰਨੀਆਂ ਪਾਣੀ ਦੀਆਂ ਵੱਡੀਆਂ ਵੱਡੀਆਂ ਛੱਲਾਂ ਜਿਹੜੀਆਂ ਤੁਸੀਂ ਦੇਖ ਰਹੇ ਹੋਗੇ ਟੀਵੀ ਸਕਰੀਨ ਤੇ, ਇਹ ਰਾਵੀ ਦਰਿਆ ਹੈਗਾ। ਤਾਂ ਰਾਵੀ ਦਰਿਆ ਦੀ ਵੀ ਮਾਰ ਬਹੁਤ ਭੈੜੀ ਪੈਂਦੀ ਹੈ, ਕਿਉਂਕਿ ਖਾਸ ਤੌਰ ਤੇ ਨੇੜਲੇ ਇਲਾਕੇ ਨੇ, ਪਠਾਨਕੋਟ ਹੋਇਆ, ਸੁਜਾਨਪੁਰ ਹੋਇਆ, ਔਰ ਇਹਨਾਂ ਇਲਾਕਿਆਂ ਦੇ ਵਿੱਚ ਲਗਾਤਾਰ ਜਿਵੇਂ ਜਿਵੇਂ ਪਾਣੀ ਵਧੇਗਾ, ਉਸ ਤੋਂ ਬਾਅਦ ਖਤਰੇ ਦਾ ਨਿਸ਼ਾਨ ਹੋਰ ਜ਼ਿਆਦਾ ਉੱਤੇ ਚੱਕਿਆ ਜਾਊਗਾ। ਔਰ ਸਾਰੇ ਤੁਹਾਨੂੰ ਦੱਸ ਦਈਏ ਕਿ ਡੈਮਾਂ ਦੇ ਵਿੱਚ ਵੀ ਪਾਣੀ ਵੱਧ ਚੁੱਕਿਆ ਸੀ। ਕੱਲ ਪੌਂਗ ਡੈਮ ਤੋਂ ਪਾਣੀ ਛੱਡਿਆ ਗਿਆ, ਪੌਂਗ ਡੈਮ ਤੋਂ ਵੀ ਪਾਣੀ ਛੱਡਿਆ ਗਿਆ ਕੱਲ, ਔਰ ਅੱਜ ਸੁਖਨਾ ਲੇਕ ਦੇ ਵੀ ਗੇਟ ਜਿਹੜੇ ਨੇ ਉਹ ਓਪਨ ਕੀਤੇ ਸੀਗੇ ਦੋ। ਪਰ ਸਭ ਤੋਂ ਵੱਡੀ ਗੱਲ, ਤੁਸੀਂ ਪਾਣੀ ਦਾ ਪ੍ਰੈਸ਼ਰ ਚੈੱਕ ਕਰੋ, ਇੰਨੀ ਤੇਜ਼ ਪਾਣੀ। ਹੁਣ ਤੁਸੀਂ ਇਹ ਪਾਣੀ ਦੇ ਪ੍ਰੈਸ਼ਰ ਤੋਂ ਹਿਸਾਬ ਲਗਾਓ ਕਿ ਕਿੰਨਾ ਤੇਜ਼ ਪਾਣੀ ਜਿਹੜਾ ਗਾ ਉਹ ਆਉਂਦਾ ਹੋਊਗਾ ਪਿੱਛੋਂ। ਇੰਨਾ ਤੇਜ਼ ਪਾਣੀ ਪਿੱਛੋਂ ਆ ਰਿਹਾ ਕਸ਼ਮੀਰ ਵਾਲੇ ਪਾਸਿਓਂ, ਜਿਹਦਾ ਸਿੱਧਾ ਅਸਰ ਰਾਵੀ ਦਰਿਆ ਦੇ ਵਿੱਚ ਪੈ ਰਿਹਾ। ਔਰ ਇਹ ਰਾਵੀ ਦਰਿਆ ਦਾ ਹਾਲ ਦੇਖੋ ਤੁਸੀਂ, ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂਗੇ, ਇਹ ਤਸਵੀਰਾਂ ਨੇ ਰਾਵੀ ਦਰਿਆ ਦੀਆਂ। ਰਾਵੀ ਦਰਿਆ, ਮਾਧੋਪੁਰ ਬਰਾਜ, ਇਹ ਸਾਰਾ ਏਰੀਆ ਜਿਹੜਾ ਹੈਗਾ ਪਠਾਨਕੋਟ ਵਾਲਾ, ਇੱਥੇ ਅਸੀਂ ਮੌਜੂਦ ਹਾਂ। ਦੋ ਦਿਨ ਪਹਿਲਾਂ ਵੀ ਕਵਰੇਜ ਕਰਕੇ ਗਏ ਸੀ, ਪਰ ਦੋ ਦਿਨ ਪਹਿਲਾਂ ਜਿਹੜੀਆਂ ਸੜਕਾਂ ਸੀਗੀਆਂ ਉਹ ਸੜਕਾਂ ਅੱਜ ਨਹੀਂ ਨੇ। ਕਿਉਂ? ਕਿਉਂਕਿ ਸਾਰਾ ਕੁਝ ਪਾਣੀ ਨੇ ਰੋੜਤਾ। ਪਾਣੀ ਦੇ ਵਿੱਚ ਜਿਹੜਾ ਇੰਨੀ ਤਾਕਤ ਹੁੰਦੀ ਆ, ਪਾਣੀ ਫਿਰ ਆਪਣਾ ਰਾਹ ਆਪ ਬਣਾਉਂਦਾ ਹੈਗਾ। ਕਹਿੰਦੇ ਨੇ ਕਿ ਅੱਗ ਦਾ ਇਲਾਜ ਤਾਂ ਹੈਗਾ, ਅੱਗ ਨੂੰ ਤਾਂ ਬੰਦਾ ਰੋਕ ਸਕਦਾ, ਪਰ ਪਾਣੀ ਨੂੰ ਨਹੀਂ ਰੋਕ ਸਕਦਾ। ਅੱਗ ਨਾਲੋਂ ਵੀ ਭੈੜੀ ਚੀਜ਼ ਆ ਪਾਣੀ। ਆਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋਗੇ, ਇਹ ਰਾਵੀ ਦਰਿਆ ਦੀਆਂ ਤੁਹਾਡੇ ਸਾਹਮਣੇ ਹੈ। ਹਾਲ ਦੇਖੋ ਤੁਸੀਂ ਦਰਿਆ ਦੇ ਵਿੱਚ ਕਿੰਨਾ ਜ਼ਿਆਦਾ ਜਿਹੜਾ ਹੈਗਾ ਇਹ ਪਾਣੀ ਆ ਰਿਹਾ ਹੈਗਾ। ਪਾਣੀ ਦੀਆਂ ਲਹਿਰਾਂ ਦੇਖੋ ਕਿਵੇਂ ਉੱਚੀ ਉੱਚੀ ਤੁਹਾਨੂੰ ਦਿਸ ਰਹੀਆਂ ਨੇ, ਔਰ ਇਹ ਕਈ ਪਿੰਡਾਂ ਦੇ ਵਿੱਚ ਅੱਗੇ ਮਾਰ ਵੀ ਕਰੇਗਾ, ਕਿਉਂਕਿ ਲਗਾਤਾਰ ਪੰਜਾਬ ਪਹਿਲਾਂ ਹੀ ਹੜ੍ਹਾਂ ਦੀ ਮਾਰ ਹੇਠ ਹੈ। ਔਰ ਉਸ ਤੋਂ ਬਾਅਦ ਜੇ ਗੱਲ ਕਰੀਏ, ਰਾਵੀ ਦਰਿਆ ਜਿਹੜਾ ਹੈਗਾ ਲਗਾਤਾਰ ਸ਼ੂਟ ਵੱਟੀ ਆਉਂਦਾ ਹੈਗਾ, ਔਰ ਇੱਥੇ ਪਾਣੀ ਤੁਸੀਂ ਦੇਖ ਸਕਦੇ ਹੋ, ਪਾਣੀ ਦਾ ਹਾਲ ਜਿਹੜਾ ਹੈਗਾ ਕਿਸ ਪ੍ਰਕਾਰ ਵਧਿਆ ਪਿਆ ਹੈਗਾ। ਤੁਸੀਂ ਛੱਲਾਂ ਦੇਖੋ ਕਿਵੇਂ ਉੱਪਰੋਂ ਹੇਠਾਂ ਜਿਹੜੀਆਂ ਛੱਲਾਂ ਨੇ ਉਹ ਵੱਜ ਰਹੀਆਂ ਨੇ। ਤਾਂ ਇਹ ਸਾਰਾ ਜਿਹੜਾ ਪਠਾਨਕੋਟ ਤੋਂ ਜਦੋਂ ਜੰਮੂ ਜਾਂਦੇ ਆ, ਸੁਜਾਨਪੁਰ ਟੱਪ ਕੇ ਜੰਮੂ ਬਾਰਡਰ ਤੇ ਅਸੀਂ ਮੌਜੂਦ ਆ, ਉੱਥੇ ਜਿਹੜੇ ਨੇ ਹਾਲਾਤ ਹੋਏ ਪਏ ਨੇ। ਤਸਵੀਰਾਂ ਤੁਸੀਂ ਦੇਖੋ, ਪਾਣੀ ਦਾ ਕਿਵੇਂ ਜਿਹੜਾ ਪ੍ਰੈਸ਼ਰ ਆ ਉਹ ਇੰਨਾ ਜ਼ਿਆਦਾ ਵਧਿਆ ਪਿਆ ਹੈਗਾ, ਸ਼ੂਕਦਾ ਆ ਰਿਹਾ ਪਾਣੀ, ਵੱਡੀਆਂ ਵੱਡੀਆਂ ਜਿਹੜੀਆਂ ਛੱਲਾਂ ਨੇ ਪਾਣੀ ਦੀਆਂ ਉਹ ਵੱਜਦੀਆਂ ਆ ਰਹੀਆਂ ਨੇ। ਖਾਸ ਤੌਰ ਤੇ ਤੁਹਾਨੂੰ ਦੱਸੀਏ ਕਿ ਇਸ ਤੋਂ ਅੱਗੇ ਰਣਜੀਤ ਸਾਗਰ ਡੈਮ ਔਰ ਉਸ ਤੋਂ ਉੱਤੇ ਜਿਹੜਾ ਹੈਗਾ ਸ਼ਾਹਪੁਰ ਕੰਡੀ ਡੈਮ, ਇਹ ਦੋਨੇ ਡੈਮਾਂ ਤੋਂ ਪਾਣੀ ਜਦੋਂ ਰਿਲੀਜ਼ ਕੀਤਾ ਗਿਆ, ਛੱਡਿਆ ਗਿਆ, ਤਾਂ ਸਿੱਧਾ ਅਸਰ ਜਿਹੜਾ ਹੈਗਾ ਉਹ ਸਾਰਾ ਇੱਥੇ ਦੇਖਣ ਨੂੰ ਮਿਲਿਆ। ਤਾਂ ਦਵਿੰਦਰ, ਇੱਕ ਵਾਰ ਇੱਧਰ ਵੀ ਦਿਖਾਓ ਜਰੂਰ। ਆਹ ਜਿਹੜਾ ਬਿਲਕੁਲ ਤੁਸੀਂ ਦੇਖੋ ਉੱਪਰੋਂ ਜਿਹੜੀਆਂ ਵੱਟ ਤੋਂ ਛੱਲੇ ਥੱਲੇ ਜਿਹੜੀਆਂ ਛੱਲਾਂ ਆ ਰਹੀਆਂ ਨੇ, ਇਹ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਪਾਣੀ ਵਧਿਆ ਪਿਆ ਹੈਗਾ, ਜਿਹਦੇ ਕਰਕੇ ਹੁਣ ਪੰਜਾਬ ਖਤਰੇ ਦੇ ਨਿਸ਼ਾਨ ਤੇ ਹੈ, ਵੱਡੇ Risk ਤੇ ਹੈ ਪੰਜਾਬ। ਕਿਉਂ? ਕਿਉਂਕਿ ਘੱਗਰ ਦਾ ਜਿਸ ਹਿਸਾਬ ਦੇ ਨਾਲ ਹੁਣ ਪ੍ਰਕੋਪ ਇਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਸ਼ੁਰੂ ਹੋ ਸਕਦਾ ਹੈ, ਕਿਉਂਕਿ ਬਿਆਸ ਸਤਲੁਜ ਦੋਵੇਂ ਬੁਰੀ ਤਰ੍ਹਾਂ ਦੇ ਨਾਲ ਓਵਰਫਲੋ ਕਰ ਚੁੱਕੇ ਨੇ। ਪਰ ਆ ਹੁਣ ਇਸ ਤੋਂ ਬਾਅਦ ਘੱਗਰ ਘੱਗਰ ਜਿਹੜਾ ਹੈਗਾ ਉਹ ਵੀ ਓਵਰਫਲੋ ਕਰਨ ਦੇ ਕਿਨਾਰੇ ਤੇ ਹੈ। ਜੇ ਪਾਣੀ ਨਾ ਰੁਕਿਆ ਤਾਂ ਓਵਰਫਲੋ ਘੱਗਰ ਵੀ ਕਰ ਸਕਦਾ। ਪਰ ਤੁਸੀਂ ਆਹ ਦੇਖੋ ਕਿਵੇਂ ਉੱਪਰੋਂ ਹੇਠਾਂ ਛੱਲਾਂ ਜਿਹੜੀਆਂ ਨੇ ਉਹ ਡਿੱਗਦੀਆਂ ਆ ਰਹੀਆਂ ਨੇ। ਤਾਂ ਇੰਨਾ ਜ਼ਿਆਦਾ ਨੁਕਸਾਨ ਜਿਹੜਾ ਹੈਗਾ ਦੋ ਹਜ਼ਾਰ ਤੇਈ ਦੇ ਵਿੱਚ ਤੁਸੀਂ ਦੇਖਿਆ ਹੋਣਾ, ਦੋ ਹਜ਼ਾਰ ਤੇਈ ਦੇ ਵਿੱਚ ਬੁਰਾ ਹਾਲ ਹੋ ਗਿਆ ਸੀ ਲਗਾਤਾਰ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ। ਤਾਂ ਹੁਣ ਮਾਝਾ ਔਰ ਦੁਆਬਾ ਖਾਸ ਤੌਰ ਤੇ ਇਹ ਇਲਾਕਿਆਂ ਦੇ ਜਿਹੜੇ ਪਿੰਡ ਬਾਰਡਰ ਨਾਲ ਲੱਗਦੇ ਨੇ, ਉਹਨਾਂ ਦੇ ਵਿੱਚ ਬਹੁਤ ਨੁਕਸਾਨ ਦੇਖਣ ਨੂੰ ਮਿਲ ਰਿਹਾ। ਪਰ ਇਸ ਤੋਂ ਬਾਅਦ ਮਾਲਵਾ ਚਪੇਟ 'ਚ ਆ ਸਕਦਾ, ਕਿਉਂਕਿ ਮਾਲਵਾ ਦਾ ਸਿੱਧਾ ਕਨੈਕਸ਼ਨ ਹੈ ਘੱਗਰ ਦੇ ਨਾਲ। ਘੱਗਰ ਜਦੋਂ ਖਨੌਰੀ ਪਟਿਆਲਾ, ਪਿਛਲੀ ਵਾਰ ਤੁਸੀਂ ਦੇਖਿਆ ਹੋਊਗਾ ਕਿੰਨਾ ਜ਼ਿਆਦਾ ਬੁਰਾ ਹਾਲ ਕੀਤਾ ਸੀ ਖਨੌਰੀ ਪਟਿਆਲਾ ਨੇ, ਤਾਂ ਉਸ ਖਨੌਰੀ ਪਟਿਆਲਾ ਦੇ ਵਿੱਚ ਘੱਗਰ ਨੇ, ਤਾਂ ਉਸ ਦ੍ਰਿਸ਼ ਨੂੰ ਦੇਖ ਕੇ ਹਰ ਕੋਈ ਜਿਹੜਾ ਕੰਬ ਗਿਆ ਸੀ। ਤੇ ਇਸ ਵਾਰ ਵੀ ਹੋ ਸਕਦਾ ਕਿ ਕਿਉਂਕਿ ਜਿਸ ਹਿਸਾਬ ਦੇ ਨਾਲ ਬਾਰਿਸ਼ ਨਹੀਂ ਰੁਕ ਰਹੀ, ਉੱਪਰ ਕਸ਼ਮੀਰ ਦੇ ਵਿੱਚ ਵੀ ਬਾਰਿਸ਼ ਨਹੀਂ ਰੁਕ ਰਹੀ, ਹਿਮਾਚਲ ਦੇ ਵਿੱਚ ਵੀ ਬਾਰਿਸ਼ ਜਿਹੜੀ ਆ ਉਹ ਲਗਾਤਾਰ ਜਾਰੀ ਹੈ, ਔਰ ਪੰਜਾਬ ਦੇ ਵਿੱਚ ਵੀ ਤੁਸੀਂ ਦੇਖੋ ਕਈ ਇਲਾਕਿਆਂ ਦੇ ਵਿੱਚ ਮੀਂਹ ਜਿਹੜੇ ਆ ਲਗਾਤਾਰ ਪੈ ਰਹੇ ਨੇ। ਤਾਂ ਇਹਨਾਂ ਮੀਂਹਾਂ ਦੇ ਨਾ ਰੁਕਣ ਦਾ ਕਾਰਨ ਹੈ ਇਹ ਜਿਹੜਾ ਸਾਰਾ ਪਾਣੀ ਇੰਨਾ ਆ ਰਿਹਾ, ਕਿਉਂਕਿ ਇੱਕ ਤਾਂ ਪਾਣੀ ਜਿਹੜਾ ਹੁਣ ਜਮ੍ਹਾਂ ਹੋ ਚੁੱਕਿਆ, ਔਰ ਦੂਜੇ ਪਾਸੇ ਜਦੋਂ ਮੀਂਹ ਪੈਂਦੇ ਆ ਤਾਂ ਫਿਰ ਪਾਣੀ ਘਟੂਗਾ ਕਿਵੇਂ? ਪਰ ਹੁਣ ਇਹ ਦੇਖੋ ਤੁਸੀਂ, ਜੇ ਮੀਂਹ ਪੈਣੋਂ ਹਟਣਗੇ ਫੇਰ ਹੀ ਮਾੜਾ ਮੋਟਾ ਅੱਗੇ ਹੱਲ ਹੋ ਸਕਦਾ। ਪਰ ਰਣਜੀਤ ਸਾਗਰ ਡੈਮ, ਸ਼ਾਹਪੁਰ ਕੰਡੀ ਡੈਮ, ਔਰ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਜਿਹੜਾ ਹੈਗਾ ਉੱਪਰੋਂ ਹੀ ਪਾਣੀ ਜਿਹੜਾ ਸਾਰਾ ਆ ਰਿਹਾ। ਤਾਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਅਸੀਂ ਹੁਣ ਖੜੇ ਆ, ਆਹ ਪੂਰੀ ਸੜਕ ਜਿਹੜੀ ਹੈ ਸੀਗੀ ਉਸ ਸਮੇਂ, ਪਰ ਅੱਜ ਇਹ ਸਾਰੀ ਸੜਕ ਪਾਣੀ ਦੇ ਵਿੱਚ ਢਹਿ ਢੇਰੀ ਹੋ ਗਈ ਹੈ, ਪਾਣੀ ਦੇ ਵਿੱਚ ਹੀ ਰੁੜ ਗਈ ਹੈ। ਤੁਸੀਂ ਪਾਣੀ ਦੀਆਂ ਛੱਲਾਂ ਦੇਖੋ ਕਿਸ ਪ੍ਰਕਾਰ, ਕਿਉਂਕਿ ਕਸ਼ਮੀਰ ਦੇ ਵਿੱਚ ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ, ਔਰ ਕਸ਼ਮੀਰ ਦੇ ਵਿੱਚ ਜਿਹੜੀ ਬਾਰਿਸ਼ ਹੋ ਰਹੀ ਹੈ ਉਸ ਤੋਂ ਬਾਅਦ ਰਾਵੀ ਦਰਿਆ ਦੇ ਵਿੱਚ ਪਾਣੀ ਦੇਖੋ ਤੁਸੀਂ ਕਿੰਨਾ ਜ਼ਿਆਦਾ ਵੱਧ ਚੁੱਕਿਆ। ਪਾਣੀ ਦਾ ਫਲੋ ਤੁਸੀਂ ਦੇਖ ਸਕਦੇ ਹੋਗੇ ਤਸਵੀਰਾਂ ਦੇ ਵਿੱਚ, ਔਰ ਖਾਸ ਤੌਰ ਤੇ ਜਿਹੜਾ ਪਾਣੀ ਨੇ ਨੁਕਸਾਨ ਕੀਤਾ ਉਹ ਵੀ ਤੁਹਾਨੂੰ ਦਿਖਾਵਾਂਗੇ। ਘਰਾਂ ਦੇ ਘਰ ਢਹਿ ਗਏ ਨੇ, ਔਰ ਦੂਜੇ ਪਾਸੇ ਇੱਕ ਸਾਹਮਣੇ ਘਰ ਹੁੰਦਾ ਸੀ, ਜਦੋਂ ਅਸੀਂ ਦੋ ਦਿਨ ਪਹਿਲਾਂ ਆਏ ਹਾਂ, ਦੋ ਦਿਨ ਪਹਿਲਾਂ ਆਏ ਹਾਂ ਤਾਂ ਉੱਥੇ ਸਾਹਮਣੇ ਘਰ ਸੀ, ਪਰ ਅੱਜ ਉੱਥੇ ਹੁਣ ਘਰ ਮੌਜੂਦ ਨਹੀਂ ਹੈ, ਰੁੜ ਗਿਆ ਪਾਣੀ ਦੇ ਵਿੱਚ। ਤੇ ਆਹ ਸਾਰੀ ਸੜਕ ਸੀਗੀ ਜਿਸ ਦਿਨ ਅਸੀਂ ਆਏ, ਦੋ ਦਿਨ ਪਹਿਲਾਂ ਆਏ ਸੀ, ਉਹ ਸਾਰੀ ਸੜਕ ਸੀ ਇੱਥੇ, ਪਰ ਹੁਣ ਇਹ ਸਾਰੀ ਸੜਕ ਪਾਣੀ ਦੇ ਵਿੱਚ ਹੀ ਰੁੜ ਚੁੱਕੀ ਹੈ। ਔਰ ਪਾਣੀ ਦੀਆਂ ਛੱਲਾਂ ਦੇਖੋ, ਆਹ ਤਸਵੀਰਾਂ ਜ਼ਰੂਰ ਦਿਖਾਈ ਚਲੋ ਦਵਿੰਦਰ, ਪਾਣੀ ਦੀਆਂ ਛੱਲਾਂ, ਕਿਉਂਕਿ ਇੰਨਾ ਤੇਜ਼ ਪਾਣੀ ਰਾਵੀ ਦਰਿਆ ਦੇ ਵਿੱਚ ਵਗ ਰਿਹਾ ਹੈ। ਔਰ ਇਸ ਤੋਂ ਬਾਅਦ ਇਸ ਤੋਂ ਬਾਅਦ ਜਿਹੜਾ ਹੈਗਾ ਵੱਖੋ ਵੱਖਰੇ ਏਰੀਏ, ਤੁਸੀਂ ਬਿਆਸ ਦਰਿਆ ਲਾ ਲਓ, ਸਤਲੁਜ ਦਰਿਆ ਲਾ ਲਓ, ਸਾਰੇ ਓਵਰਫਲੋ ਕਰ ਚੁੱਕੇ ਨੇ। ਸਾਰਿਆਂ ਦੇ ਵਿੱਚ ਪਾਣੀ ਜਿਹੜਾ ਹੈਗਾ ਉਹ ਵੱਧਦਾ ਜਾ ਰਿਹਾ ਹੈਗਾ, ਜਿਹਦੇ ਕਰਕੇ ਹੁਣ ਘੱਗਰ ਦੇ ਉੱਪਰ ਵੀ ਅਸਰ ਪੈਣਾ ਸ਼ੁਰੂ ਹੋ ਗਿਆ। ਘੱਗਰ ਦੇ ਉੱਪਰ ਤਾਂ ਅਸਰ ਹਮੇਸ਼ਾ ਤੁਸੀਂ ਦੇਖਿਆ ਹੋਊਗਾ, ਇਹ ਜਿਹੜਾ ਦਰਿਆ ਹੈਗਾ ਇਹ ਇੱਕ ਬਰਸਾਤੀ ਦਰਿਆ ਹੈਗਾ, ਜਦੋਂ ਬਰਸਾਤ ਹੁੰਦੀ ਹੈ ਉਦੋਂ ਹੀ ਘੱਗਰ ਦੇ ਵਿੱਚ ਪਾਣੀ ਆਉਂਦਾ, ਨਹੀਂ ਘੱਗਰ ਦੇ ਵਿੱਚ ਅਮੂਮਨ ਤੌਰ ਤੇ ਕੋਈ ਬਹੁਤਾ ਪਾਣੀ ਨਹੀਂ ਹੁੰਦਾ। ਆਹ ਰਾਵੀ ਦਰਿਆ ਦੇਖੋ ਤੁਸੀਂ ਕਿਸ ਪ੍ਰਕਾਰ ਛੱਲਾਂ ਜਿਹੜੀਆਂ ਪਾਣੀ ਦੀਆਂ ਉਹ ਵੱਜ ਰਹੀਆਂ ਨੇ ਉੱਚੀਆਂ ਉੱਚੀਆਂ, ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਜੀਵ ਜੰਤੂ ਇਸ ਦੇ ਵਿੱਚ ਰੁੜਦੇ ਆ ਰਹੇ ਨੇ। ਅਸੀਂ ਦੇਖ ਰਹੇ ਸੀ ਪਿਛਲੇ ਕੁਝ ਮਿੰਟਾਂ ਤੋਂ ਕਈ ਜਾਨਵਰ ਇਸ ਦੇ ਵਿੱਚ ਰੁੜਦੇ ਆ ਰਹੇ ਨੇ। ਪਰ ਆਹ ਤਸਵੀਰਾਂ ਜਿਹੜੀਆਂ ਨੇ ਰਾਵੀ ਦਰਿਆ ਦੀਆਂ, ਰਾਵੀ ਦਰਿਆ ਤੁਸੀਂ ਦੇਖੋ ਔਰ ਖਾਸ ਤੌਰ ਤੇ ਛੱਲਾਂ ਦੀ ਤੁਸੀਂ ਆਵਾਜ਼ ਵੀ ਸੁਣੋ ਨਾਲ ਨਾਲ। ਤਾਂ ਤਸਵੀਰਾਂ ਨੇ ਰਾਵੀ ਦਰਿਆ, ਰਾਵੀ ਦਰਿਆ ਲਗਾਤਾਰ, ਕਿਉਂਕਿ ਕਸ਼ਮੀਰ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਨੇ, ਕਸ਼ਮੀਰ ਦੇ ਵਿੱਚ ਮੀਂਹ ਪੈ ਰਹੇ ਨੇ, ਜਿਹਦਾ ਅਸਰ ਜਿਹੜਾ ਇਹ ਰਾਵੀ ਦਰਿਆ ਦੇ ਵਿੱਚ ਦਿਖਣਾ ਸ਼ੁਰੂ ਹੋ ਗਿਆ। ਔਰ ਉਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਲਗਾਤਾਰ ਹਿਮਾਚਲ ਦੇ ਵਿੱਚ ਮਨਾਲੀ ਦੇ ਵਿੱਚ ਬਹੁਤ ਜ਼ਿਆਦਾ ਬਰਸਾਤ ਪਈ ਹੈ, ਜਿਹਦੇ ਕਰਕੇ ਮਨਾਲੀ ਸ਼ਹਿਰ ਦਾ ਤਾਂ ਬੁਰਾ ਹਾਲ ਹੋਇਆ, ਪੂਰੇ ਦਾ ਪੂਰਾ ਬਿਆਸ ਦਰਿਆ ਨੇ ਜਿਹੜਾ ਬਹੁਤ ਮਾੜਾ ਹਾਲ ਉੱਥੇ ਕੀਤਾ ਗਾ। ਪਰ ਤੁਸੀਂ ਆ ਰਾਵੀ ਦਰਿਆ ਦਾ ਦੇਖੋ, ਰਾਵੀ ਦਰਿਆ ਕਿਵੇਂ ਵਗ ਰਿਹਾ, ਕਿੰਨਾ ਜ਼ਿਆਦਾ ਪਾਣੀ ਫੁੱਲ ਸਪੀਡਾਂ ਦੇ ਉੱਪਰ ਆ ਰਿਹਾ ਗਾ। ਇੰਨੀਆਂ ਪਾਣੀ ਦੀਆਂ ਵੱਡੀਆਂ ਵੱਡੀਆਂ ਛੱਲਾਂ ਜਿਹੜੀਆਂ ਤੁਸੀਂ ਦੇਖ ਰਹੇ ਹੋਗੇ ਟੀਵੀ ਸਕਰੀਨ ਤੇ, ਇਹ ਰਾਵੀ ਦਰਿਆ ਹੈਗਾ। ਤਾਂ ਰਾਵੀ ਦਰਿਆ ਦੀ ਵੀ ਮਾਰ ਬਹੁਤ ਭੈੜੀ ਪੈਂਦੀ ਹੈ, ਕਿਉਂਕਿ ਖਾਸ ਤੌਰ ਤੇ ਨੇੜਲੇ ਇਲਾਕੇ ਨੇ, ਪਠਾਨਕੋਟ ਹੋਇਆ, ਸੁਜਾਨਪੁਰ ਹੋਇਆ, ਔਰ ਇਹਨਾਂ ਇਲਾਕਿਆਂ ਦੇ ਵਿੱਚ ਲਗਾਤਾਰ ਜਿਵੇਂ ਜਿਵੇਂ ਪਾਣੀ ਵਧੇਗਾ ਉਸ ਤੋਂ ਬਾਅਦ ਖਤਰੇ ਦਾ ਨਿਸ਼ਾਨ ਹੋਰ ਜ਼ਿਆਦਾ ਉੱਤੇ ਚੱਕਿਆ ਜਾਊਗਾ। ਔਰ ਸਾਰੇ ਤੁਹਾਨੂੰ ਦੱਸ ਦਈਏ ਕਿ ਡੈਮਾਂ ਦੇ ਵਿੱਚ ਵੀ ਪਾਣੀ ਵੱਧ ਚੁੱਕਿਆ ਸੀ। ਕੱਲ ਪੌਂਗ ਡੈਮ ਤੋਂ ਪਾਣੀ ਛੱਡਿਆ ਗਿਆ, ਪੌਂਗ ਡੈਮ ਤੋਂ ਵੀ ਪਾਣੀ ਛੱਡਿਆ ਗਿਆ ਕੱਲ, ਔਰ ਅੱਜ ਸੁਖਨਾ ਲੇਕ ਦੇ ਵੀ ਗੇਟ ਜਿਹੜੇ ਨੇ ਉਹ ਓਪਨ ਕੀਤੇ ਸੀਗੇ ਦੋ। ਪਰ ਸਭ ਤੋਂ ਵੱਡੀ ਗੱਲ, ਤੁਸੀਂ ਪਾਣੀ ਦਾ ਪ੍ਰੈਸ਼ਰ ਚੈੱਕ ਕਰੋ, ਇੰਨੀ ਤੇਜ਼ ਪਾਣੀ। ਹੁਣ ਤੁਸੀਂ ਇਹ ਪਾਣੀ ਦੇ ਪ੍ਰੈਸ਼ਰ ਤੋਂ ਹਿਸਾਬ ਲਗਾਓ ਕਿ ਕਿੰਨਾ ਤੇਜ਼ ਪਾਣੀ ਜਿਹੜਾ ਗਾ ਉਹ ਆਉਂਦਾ ਹੋਊਗਾ ਪਿੱਛੋਂ। ਇੰਨਾ ਤੇਜ਼ ਪਾਣੀ ਪਿੱਛੋਂ ਆ ਰਿਹਾ ਕਸ਼ਮੀਰ ਵਾਲੇ ਪਾਸਿਓਂ, ਜਿਹਦਾ ਸਿੱਧਾ ਅਸਰ ਰਾਵੀ ਦਰਿਆ ਦੇ ਵਿੱਚ ਪੈ ਰਿਹਾ। ਔਰ ਇਹ ਰਾਵੀ ਦਰਿਆ ਦਾ ਹਾਲ ਦੇਖੋ ਤੁਸੀਂ, ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂਗੇ, ਇਹ ਤਸਵੀਰਾਂ ਨੇ ਰਾਵੀ ਦਰਿਆ ਦੀਆਂ। ਰਾਵੀ ਦਰਿਆ, ਮਾਧੋਪੁਰ ਬਰਾਜ, ਇਹ ਸਾਰਾ ਏਰੀਆ ਜਿਹੜਾ ਹੈਗਾ ਪਠਾਨਕੋਟ ਵਾਲਾ, ਇੱਥੇ ਅਸੀਂ ਮੌਜੂਦ ਹਾਂ। ਦੋ ਦਿਨ ਪਹਿਲਾਂ ਵੀ ਕਵਰੇਜ ਕਰਕੇ ਗਏ ਸੀ, ਪਰ ਦੋ ਦਿਨ ਪਹਿਲਾਂ ਜਿਹੜੀਆਂ ਸੜਕਾਂ ਸੀਗੀਆਂ ਉਹ ਸੜਕਾਂ ਅੱਜ ਨਹੀਂ ਨੇ। ਕਿਉਂ? ਕਿਉਂਕਿ ਸਾਰਾ ਕੁਝ ਪਾਣੀ ਨੇ ਰੋੜਤਾ। ਪਾਣੀ ਦੇ ਵਿੱਚ ਜਿਹੜਾ ਇੰਨੀ ਤਾਕਤ ਹੁੰਦੀ ਆ, ਪਾਣੀ ਫਿਰ ਆਪਣਾ ਰਾਹ ਆਪ ਬਣਾਉਂਦਾ ਹੈਗਾ। ਕਹਿੰਦੇ ਨੇ ਕਿ ਅੱਗ ਦਾ ਇਲਾਜ ਤਾਂ ਹੈਗਾ, ਅੱਗ ਨੂੰ ਤਾਂ ਬੰਦਾ ਰੋਕ ਸਕਦਾ, ਪਰ ਪਾਣੀ ਨੂੰ ਨਹੀਂ ਰੋਕ ਸਕਦਾ। ਅੱਗ ਨਾਲੋਂ ਵੀ ਭੈੜੀ ਚੀਜ਼ ਆ ਪਾਣੀ। ਆਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋਗੇ, ਇਹ ਰਾਵੀ ਦਰਿਆ ਦੀਆਂ ਤੁਹਾਡੇ ਸਾਹਮਣੇ ਹੈ। ਹਾਲ ਦੇਖੋ ਤੁਸੀਂ ਦਰਿਆ ਦੇ ਵਿੱਚ ਕਿੰਨਾ ਜ਼ਿਆਦਾ ਜਿਹੜਾ ਹੈਗਾ ਇਹ ਪਾਣੀ ਆ ਰਿਹਾ ਹੈਗਾ। ਪਾਣੀ ਦੀਆਂ ਲਹਿਰਾਂ ਦੇਖੋ ਕਿਵੇਂ ਉੱਚੀ ਉੱਚੀ ਤੁਹਾਨੂੰ ਦਿਸ ਰਹੀਆਂ ਨੇ। ਔਰ ਇਹ ਕਈ ਪਿੰਡਾਂ ਦੇ ਵਿੱਚ ਅੱਗੇ ਮਾਰ ਵੀ ਕਰੇਗਾ, ਕਿਉਂਕਿ ਲਗਾਤਾਰ ਪੰਜਾਬ ਪਹਿਲਾਂ ਹੀ ਹੜ੍ਹਾਂ ਦੀ ਮਾਰ ਹੇਠ ਹੈ। ਔਰ ਉਸ ਤੋਂ ਬਾਅਦ ਜੇ ਗੱਲ ਕਰੀਏ, ਰਾਵੀ ਦਰਿਆ ਜਿਹੜਾ ਹੈਗਾ ਲਗਾਤਾਰ ਸ਼ੂਟ ਵੱਟੀ ਆਉਂਦਾ ਹੈਗਾ, ਔਰ ਇੱਥੇ ਪਾਣੀ ਤੁਸੀਂ ਦੇਖ ਸਕਦੇ ਹੋ, ਪਾਣੀ ਦਾ ਹਾਲ ਜਿਹੜਾ ਹੈਗਾ ਕਿਸ ਪ੍ਰਕਾਰ ਵਧਿਆ ਪਿਆ ਹੈਗਾ। ਤੁਸੀਂ ਛੱਲਾਂ ਦੇਖੋ ਕਿਵੇਂ ਉੱਪਰੋਂ ਹੇਠਾਂ ਜਿਹੜੀਆਂ ਛੱਲਾਂ ਨੇ ਉਹ ਵੱਜ ਰਹੀਆਂ ਨੇ। ਤਾਂ ਇਹ ਸਾਰਾ ਜਿਹੜਾ ਪਠਾਨਕੋਟ ਤੋਂ ਜਦੋਂ ਜੰਮੂ ਜਾਂਦੇ ਆ, ਸੁਜਾਨਪੁਰ ਟੱਪ ਕੇ ਜੰਮੂ ਬਾਰਡਰ ਤੇ ਅਸੀਂ ਮੌਜੂਦ ਆ, ਉੱਥੇ ਜਿਹੜੇ ਨੇ ਹਾਲਾਤ ਹੋਏ ਪਏ ਨੇ। ਤਸਵੀਰਾਂ ਤੁਸੀਂ ਦੇਖੋ, ਪਾਣੀ ਦਾ ਕਿਵੇਂ ਜਿਹੜਾ ਪ੍ਰੈਸ਼ਰ ਆ ਉਹ ਇੰਨਾ ਜ਼ਿਆਦਾ ਵਧਿਆ ਪਿਆ ਹੈਗਾ, ਸ਼ੂਕਦਾ ਆ ਰਿਹਾ ਪਾਣੀ, ਵੱਡੀਆਂ ਵੱਡੀਆਂ ਜਿਹੜੀਆਂ ਛੱਲਾਂ ਨੇ ਪਾਣੀ ਦੀਆਂ, ਉਹ ਵੱਜਦੀਆਂ ਆ ਰਹੀਆਂ ਨੇ। ਖਾਸ ਤੌਰ ਤੇ ਤੁਹਾਨੂੰ ਦੱਸੀਏ ਕਿ ਇਸ ਤੋਂ ਅੱਗੇ ਰਣਜੀਤ ਸਾਗਰ ਡੈਮ ਔਰ ਉਸ ਤੋਂ ਉੱਤੇ ਜਿਹੜਾ ਹੈਗਾ ਸ਼ਾਹਪੁਰ ਕੰਡੀ ਡੈਮ, ਇਹ ਦੋਨੇ ਡੈਮਾਂ ਤੋਂ ਪਾਣੀ ਜਦੋਂ ਰਿਲੀਜ਼ ਕੀਤਾ ਗਿਆ, ਛੱਡਿਆ ਗਿਆ, ਤਾਂ ਸਿੱਧਾ ਅਸਰ ਜਿਹੜਾ ਹੈਗਾ ਉਹ ਸਾਰਾ ਇੱਥੇ ਦੇਖਣ ਨੂੰ ਮਿਲਿਆ। ਤਾਂ ਦਵਿੰਦਰ, ਇੱਕ ਵਾਰ ਇੱਧਰ ਵੀ ਦਿਖਾਓ ਜਰੂਰ। ਆਹ ਜਿਹੜਾ ਬਿਲਕੁਲ ਤੁਸੀਂ ਦੇਖੋ, ਉੱਪਰੋਂ ਜਿਹੜੀਆਂ ਵੱਟ ਤੋਂ ਛੱਲੇ ਥੱਲੇ ਜਿਹੜੀਆਂ ਛੱਲਾਂ ਆ ਰਹੀਆਂ ਨੇ, ਇਹ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਪਾਣੀ ਵਧਿਆ ਪਿਆ ਹੈਗਾ, ਜਿਹਦੇ ਕਰਕੇ ਹੁਣ ਪੰਜਾਬ ਖਤਰੇ ਦੇ ਨਿਸ਼ਾਨ ਤੇ ਹੈ, ਵੱਡੇ Risk ਤੇ ਹੈ ਪੰਜਾਬ। ਕਿਉਂ? ਕਿਉਂਕਿ ਘੱਗਰ ਦਾ ਜਿਸ ਹਿਸਾਬ ਦੇ ਨਾਲ ਹੁਣ ਪ੍ਰਕੋਪ ਇਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਸ਼ੁਰੂ ਹੋ ਸਕਦਾ ਹੈ, ਕਿਉਂਕਿ ਬਿਆਸ, ਸਤਲੁਜ ਦੋਵੇਂ ਬੁਰੀ ਤਰ੍ਹਾਂ ਦੇ ਨਾਲ ਓਵਰਫਲੋ ਕਰ ਚੁੱਕੇ ਨੇ, ਪਰ ਆ ਹੁਣ ਇਸ ਤੋਂ ਬਾਅਦ ਘੱਗਰ ਘੱਗਰ ਜਿਹੜਾ ਹੈਗਾ ਉਹ ਵੀ ਓਵਰਫਲੋ ਕਰਨ ਦੇ ਕਿਨਾਰੇ।